ਅੱਜ ਜੋ ਕਾਂਗਰਸ ਪਾਰਟੀ ਵੱਲੋਂ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਜੀ ਤੇ ਪੰਜਾਬ ਦੇ ਲੀਡਰ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਦਵਿੰਦਰ ਯਾਦਵ ਜੋ ਸਾਡੇ ਇੰਚਾਰਜ ਨੇ ਪੰਜਾਬ ਦੇ, ਉਹਨਾਂ ਦੀ ਮਿਹਰਬਾਨੀ ਦੇ ਨਾਲ, ਕਾਂਗਰਸ ਦੇ ਸਾਰੀ ਲੀਡਰਸ਼ਿਪ ਦੀ ਮਿਹਰਬਾਨੀ ਦੇ ਨਾਲ ਦਾਸ ਨੂੰ ਦੋ ਦਿਨ ਪਹਿਲਾਂ ਟਿਕਟ ਦਿੱਤੀ ਗਈ ਹੈ, ਜਿਸ ਦੇ ਅੱਜ ਸ਼ੁਕਰਾਨਾ ਕਰਨ ਵਾਸਤੇ ਅੱਜ ਮੁਕਤਸਰ ਜ਼ਿਲ੍ਹੇ ਦੇ ਇਸ ਪਵਿੱਤਰ ਧਰਤੀ ਤੇ, ਚਾਲੀ ਮੁਕਤਿਆਂ ਦੀ ਧਰਤੀ ਦੇ ਉੱਪਰ ਮੱਥਾ ਟੇਕ ਕੇ ਧੰਨਵਾਦ ਕਰਨ ਲਈ ਤੇ ਆਸ਼ੀਰਵਾਦ ਲੈਣ ਲਈ ਆਏ ਹਾਂ ਕਿ ਇਹ ਜੋ ਇਲੈਕਸ਼ਨ ਹੈ, ਇੱਕ ਬੜੀ ਵੱਡੀ ਲੜਾਈ ਹੈ ਦੇਸ਼ ਦੀ, ਤੇ ਇਸ ਨੂੰ ਪਰਮਾਤਮਾ ਕਿਰਪਾ ਕਰੇ, ਮਿਹਰ ਭਰੇ ਹੱਥ ਰੱਖੇ ਕਿ ਜਨਤਾ ਦੇ ਦਿਮਾਗ ਦੇ ਵਿੱਚ, ਮਨ ਵਿੱਚ ਕਾਂਗਰਸ ਨੂੰ ਜਿਤਾਉਣ ਵਾਸਤੇ ਤਾਕਤ ਬਖਸ਼ੇ ਤਾਂ ਕਿ ਇਲੈਕਸ਼ਨ ਜਿਹੜਾ ਜਿੱਤਿਆ ਜਾ ਸਕਦੇ।
ਅੰਕਲ ਪਾਸੇ ਕਰੋ ਜੀ, ਹੱਥ ਹੱਥ ਤਾਂ ਪਾਸੇ ਕਰ। ਮੁਕਤਸਰ ਦੇ ਲੋਕਾਂ 'ਚ ਬੜੀ ਨਾਰਾਜ਼ਗੀ ਹੈ, ਕਹਿੰਦੇ ਸ਼ੇਰ ਸਿੰਘ ਘੁਬਾਇਆ ਜਿੱਤ ਜਾਂਦੇ, ਉਸ ਤੋਂ ਬਾਅਦ ਵਾਪਸ ਨਹੀਂ ਦਿਖਦੇ ਮੁਕਤਸਰ ਦੇ।
ਨਹੀਂ, ਮੁਕਤਸਰ ਦੇ ਲੋਕਾਂ ਨੂੰ ਮੇਰੇ ਨਾਲ ਕੋਈ ਨਾਰਾਜ਼ਗੀ ਮੈਨੂੰ ਤਾਂ ਹੋ ਨਹੀਂ ਸਕਦੀ, ਮੈਨੂੰ ਲੱਗਦਾ ਨਹੀਂ। ਪਰ ਜਿਹੜਾ ਪਿਛਲੀ ਵਾਰੀ ਇੱਥੋਂ ਐਮਪੀ ਬਣ ਕੇ ਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਕਿਸੇ ਨੇ ਇਸ ਹਲਕੇ ਵਿੱਚ ਪੰਜ ਸਾਲ ਨਹੀਂ ਵੇਖਿਆ। ਮੈਂ ਤਾਂ ਜਦੋਂ ਫਲੱਡ ਆਇਆ ਸੀ, ਇਹਨਾਂ ਫਲੱਡ ਦੇ ਦਿਨਾਂ ਵਿੱਚ ਇੱਥੋਂ ਦੇ ਲੋਕਾਂ ਵਾਸਤੇ ਜੋ ਮੇਰੇ ਨਿੱਜੀ ਫੰਡ ਸੀ, ਉਹਨਾਂ ਵਿੱਚੋਂ ਟੈਂਕਰ, ਆਰ ਓ ਜਿਹੜੇ ਹੈ, ਉਹ ਮੈਂ ਇੱਥੇ ਮੁਹੱਈਆ ਕਰਵਾਏ ਸਨ। ਉਸ ਚੀਜ਼ ਨੂੰ ਅੱਜ ਵੀ ਲੋਕ ਸਮਝਦੇ ਹੈ ਕਿ ਜੇ ਸਾਡੇ ਕਿਸੇ ਨੇ ਬਾਂਹ ਫੜੀ ਹੈ ਤਾਂ ਸ਼ੇਰ ਸਿੰਘ ਘੁਬਾਇਆ ਹੀ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਮਤਲਬ ਲੜਿਆ ਜਾਊ?
ਜੇ ਦੇਖੋ, ਸਾਡੇ ਕੋਲ ਪੰਜ ਗਰੰਟੀਆਂ ਸਾਡੀ ਇਸ ਪਾਰਟੀ ਦੀ ਸਰਕਾਰ ਨੇ ਦਿੱਤੀਆਂ, ਉਹਨਾਂ ਦੇ ਅਸੀਂ ਉਹ ਮੁੱਦੇ ਲੈ ਕੇ ਲੈ ਕੇ ਆਏ ਹਾਂ। ਉਹਨਾਂ ਨੂੰ ਅਸੀਂ ਜਨਤਾ ਦੇ ਮਨ ਵਿੱਚ ਵੀ ਵਿਸ਼ਵਾਸ ਭਰਾਂਗੇ ਤੇ ਲੋਕ ਇਹ ਸਮਝਦੇ ਵੀ ਹੈ ਕਿ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਜਿਹੜੇ ਸਾਡੇ ਨਾਲ ਪੂਰੀ ਉਤਰ ਸਕਦੀ ਹੈ।
ਘੁਬਾਇਆ ਸਾਹਿਬ, ਇੱਕ ਪ੍ਰੋਬਲਮ ਰਹੀ ਹੈ ਵੀ ਕਾਂਗਰਸ ਦਾ ਜਿਹੜਾ ਚੋਣ ਮੈਨੀਫੈਸਟੋ ਹੈ ਵਧੀਆ ਹੈ, ਪਰ ਜਿ- ਜਿੰਨਾ ਉਹਨਾਂ ਨੂੰ ਪਾਰਟੀ ਨੇ ਪ੍ਰਚਾਰਨਾ ਸੀਗਾ, ਹਾਈ ਲੈਵਲ ਤੇ ਪ੍ਰਚਾਰਿਆ ਜਾ ਰਿਹਾ, ਲੋਕਲ ਲੈਵਲ ਤੇ, ਥੱਲੇ ਵਾਲੇ ਲੈਵਲ ਤੇ ਨਹੀਂ ਪ੍ਰਚਾਰਿਆ ਰਿਹਾ।
ਨਹੀਂ, ਦੇਖੋ ਸਾਡੇ ਸਾਡੇ ਦੇਖੋ ਨਾ, ਸਾਡੇ ਜਿਹੜੀ ਯੂਥ ਹੈ, ਯੂਥ ਦੀਆਂ ਡਿਊਟੀਆਂ ਲੱਗੀਆਂ ਹੋਈਆਂ।
ਉਹਨੂੰ ਕਿਵੇਂ ਪ੍ਰਚਾਰੋਗੇ?
ਅਜੇ ਇਲੈਕਸ਼ਨ ਤੇ ਹੁਣ ਸ਼ੁਰੂ ਹੋਇਆ, ਉਹ ਘਰ ਘਰ ਜਾ ਕੇ, ਵੋਟਰਾਂ ਕੋਲ ਜਾ ਕੇ ਉਹ ਪੰਜ ਗਰੰਟੀਆਂ ਜਿਹੜੀਆਂ ਸਾਡਾ ਚੋਣ ਮੈਨੀਫੈਸਟੋ ਹੈ, ਉਹ ਇੱਕ ਇੱਕ ਵੋਟਰ ਦੇ ਕੋਲ ਪਹੁੰਚ ਰਿਹਾ। ਔਰ
ਕਾਂਗਰਸ ਵਿੱਚ ਧੜੇਬੰਦੀ ਬੜੀ ਕਹੀ ਜਾ ਰਹੀ ਹੈ ਜੀ, ਕਹਿੰਦੇ ਕਾਂਗਰਸ ਵਿੱਚ ਧੜੇਬੰਦੀ ਹੋਈ ਹੈ, ਚਾਹੇ ਮੁਕਤਸਰ ਹਲਕਾ, ਚਾਹੇ ਜਲਾਲਾਬਾਦ ਹਲਕਾ, ਕੋਈ ਵੀ ਹਲਕਾ ਜੀ।
ਨਹੀਂ ਜੀ, ਕਾਂਗਰਸ ਵਿੱਚ ਹੁਣ ਕੋਈ ਧੜੇਬੰਦੀ ਨਹੀਂ। ਜਿਹੜੀ ਧੜੇਬੰਦੀ ਕਰਨ ਵਾਲੇ ਸੀ, ਜਿਹੜੇ ਕਾਂਗਰਸ ਦੀ ਪਿੱਠ ਛੁਰਾ ਮਾਰਨ ਵਾਲੇ ਸੀ, ਉਹ ਸਾਰੇ ਚਲੇ ਗਏ, ਉਹ ਸਾਰੇ ਬੀਜੇਪੀ 'ਚ ਇਕੱਠੇ ਹੋ ਗਏ। ਹੁਣ ਉੱਥੇ ਕਰਲਾਟ ਪਿਆ ਵਾ ਵੀ ਕੌਣ ਕਿਹਨੂੰ ਟਿਕਟ ਲੈਣ ਦੇ ਰਿਹਾ, ਕੋਈ ਕਿਸੇ ਨੂੰ ਦੀ ਬਾਹਾਂ ਲੱਤਾਂ ਖਿੱਚ ਰਹੇ।
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ?
ਮੁਕਾਬਲਾ ਤੇ ਮੈਂ ਅੱਜ ਮੇਰਾ ਐਨਾਲਿਸਿਸ ਮੈਂ ਕੀਤਾ, ਮੇਰਾ ਆਈਡੀਆ ਸਾਡਾ ਆਪ ਆਦਮੀ ਦੀ ਪਾਰਟੀ ਦੇ ਨਾਲ ਹੀ ਇਹ ਮੁਕਾਬਲਾ ਹੋਏਗਾ। ਅਕਾਲੀ ਦਲ, ਬੀਜੇਪੀ ਨੂੰ ਤਾਂ ਲੋਕਾਂ ਨੇ ਨਕਾਰਤਾ। ਕਿਸਾਨ ਮੂਵਮੈਂਟ ਨੇ ਕਿਸਾਨਾਂ ਦਾ ਕਿੰਨਾ ਕਤਲੇਆਮ ਹੋਇਆ, ਬੀਜੇਪੀ ਦੀ ਪਾਰਟੀ ਨੇ ਕੀਤਾ। ਲੋਕ ਉਹਨਾਂ ਨੂੰ ਅੱਜ ਸਵਾਲ ਕਰ ਰਹੇ ਕਿ ਤੁਸੀਂ ਜੋ ਪੰਜਾਬ ਦੇ ਕਿਸਾਨਾਂ ਨਾਲ ਜਾਂ ਦੇਸ਼ ਦੇ ਕਿਸਾਨਾਂ ਨਾਲ ਕੀਤਾ, ਉਹ ਉਹ ਕਦੇ ਪੂਰਾ ਘਾਟਾ ਹੋ ਸਕਦਾ? ਕਦੇ ਨਹੀਂ ਹੋ ਸਕਦਾ। ਕਦੇ ਉਹਨਾਂ ਨੇ ਉਹਨਾਂ ਦੀ ਕਦੇ ਕਿਸਾਨਾਂ ਦੀ ਬਾਂਹ ਹੀ ਨਹੀਂ ਫੜਨੀ। ਇਸੇ ਤਰ੍ਹਾਂ ਜਿਹੜੀ ਦੂਜੀ ਅਕਾਲੀ ਦਲ ਹੈ, ਉਹ ਉਹਦੀ ਬੀ ਟੀਮ ਹੈ। ਅਸਲ ਵਿੱਚ ਤਾਂ ਉਹ ਇੱਕੋ ਕੁਛ ਹੈ। ਉਹ ਇੱਥੋਂ ਕਿਸਾਨਾਂ ਤੋਂ ਬਚਣ ਵਾਸਤੇ ਅਕਾਲੀ ਦਲ ਨੇ ਉਹਨਾਂ ਨਾਲ ਸਮਝੌਤਾ ਨਹੀਂ ਕੀਤਾ ਕਿ ਸਾਨੂੰ ਵੀ ਲੋਕਾਂ ਨੇ ਪਿੰਡਾਂ 'ਚ ਵੜਨ ਨਹੀਂ ਦੇਣਾ। ਇਸ ਕਰਕੇ ਜਦੋਂ ਕਿਤੇ ਵੋਟ ਉਹਨਾਂ ਨੂੰ ਜਾਣੀ ਹੈ, ਉਹ ਪਾਰਟੀ ਦੀ ਵੋਟ ਅਕਾਲੀ ਦਲ ਨੂੰ ਜਿਹੜੀ ਵੋਟ ਪੈਣੀ ਹੈ, ਉਹ ਵੀ ਬੀਜੇਪੀ ਨੂੰ ਹੀ ਪੈਣੀ ਹੈ। ਇਸ ਕਰਕੇ ਮੈਂ ਸਮਝਦਾ ਕਿ ਇੱਥੇ ਮੁਕਾਬਲਾ ਜਿਹੜਾ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੋਏਗਾ।
ਨਸ਼ੇ ਦਾ ਮੁੱਦਾ ਬੜਾ ਵੱਡਾ ਮੁੱਦਾ ਬਣਿਆ ਪਿਆ, ਜਿਹੜਾ ਜਿਹੜਾ ਗੱਲ ਕੀਤੀ ਜਾਵੇ, ਕਿਵੇਂ ਹੱਲ ਕੀਤਾ ਜਾਊਗਾ?
ਉਹ
ਮੁਕਤਸਰ ਹਲਕੇ ਦੀ ਗੱਲ ਹੀ ਕੀਤੀ ਜਾਵੇ।
ਉਹ ਦੇਖੋ, ਨਸ਼ਿਆਂ ਦੇ ਮੁੱਦੇ ਤੇ ਜਿਹੜੀ ਗੱਲ ਹੈ, ਸਰਕਾਰਾਂ ਨੇ ਕਰਨਾ ਹੁੰਦਾ। ਅੱਜ ਹੁਣ ਆਮ ਆਦਮੀ ਪਾਰਟੀ ਨੇ ਉਦੋਂ ਕਿਹਾ ਸੀ ਕਿ ਮੈਂ ਚੌਵੀ ਘੰਟੇ ਮੈਨੂੰ ਦਿਓ ਤੇ ਮੈਂ ਚੁਟਕੀ ਨਾਲ ਜਿਹੜਾ ਸਾਰਾ ਨਸ਼ਾ ਬੰਦ ਕਰ ਦਿਆਂ, ਪਰ ਉਹ ਨਹੀਂ ਕਰ ਸਕਿਆ। ਉਹ ਉਸ 'ਤੇ ਪੂਰਾ ਖਰਾ ਨਹੀਂ ਉਤਰ ਸਕਿਆ, ਲੋਕਾਂ ਦੇ ਕੰਮਾਂ 'ਤੇ ਨਹੀਂ ਖਰੇ ਉਤਰ ਸਕੇ। ਹੁਣ ਸਾਡੀ ਕਾਂਗਰਸ ਦੀ ਸਰਕਾਰ ਜਿਹੜੀ ਆਏਗੀ, ਉਹ ਹਰੇਕ ਗੱਲ 'ਤੇ ਪੂਰਾ ਉਤਰੇਗੀ।
ਫਿਰੋਜ਼ਪੁਰ ਹਲਕੇ ਲਈ ਕੀ ਲੈ ਕੇ ਆਉਂਗੇ?
ਫਿਰੋਜ਼ਪੁਰ ਲਈ ਜੋ ਸਾਡੀਆਂ ਮੁਸ਼ਕਲਾਂ, ਜਿਨ੍ਹਾਂ ਨੂੰ ਪਿੱਛੇ ਮੈਂ ਦਸ ਸਾਲ ਹੱਲ ਕਰਵਾਉਂਦਾ ਰਿਹਾ, ਉਹਨਾਂ ਵਿੱਚ ਕੁਝ ਕਮੀਆਂ ਰਹਿ ਗਈਆਂ, ਉਹਨਾਂ ਨੂੰ ਪੂਰਾ ਇਸ ਸੈਸ਼ਨ ਦੇ ਵਿੱਚ ਜਿਹੜਾ ਕਰ ਦਿਆਂਗੇ। ਮਿਹਰਬਾਨੀ।
ਚਲੋ ਬਾਈਟ ਕਰੀ ਨਾ ਤੇ ਉਧਰ ਕਿੱਧਰ।